ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ Ajit ਪਰਿਵਾਰ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ, ਜਿੱਥੇ ਕਿ ਪਿਛਲੇ 3 ਦਿਨਾਂ ਤੋਂ ਜਿਹੜੇ ਸਮਾਗਮ ਕਰਾਏ ਜਾ ਰਹੇ ਹੈਗੇ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਬੜੇ ਹੀ ਜੋਸ਼ ਹੈਗਾ ਤੇ ਉਹਨਾਂ ਵੱਲੋਂ ਜਿਹੜੇ ਪ੍ਰੋਗਰਾਮ ਕਰਾਏ ਰਹੇ ਆ। ਤੁਹਾਨੂੰ ਦਿਖਾ ਦਈਏ ਕਿ ਲੰਗਰ ਵਰਤਾਏ ਜਾ ਰਹੇ ਹੈਗੇ, ਉਧਰ ਜਿਹੜੇ ਕੀਰਤਨ ਹੋ ਰਹੇ ਹੈਗੇ, ਢਾਡੀ ਰਾਗੀ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਹੈਗੇ, ਉਹਨਾਂ ਵੱਲੋਂ ਵੀ ਜਿਹੜਾ ਗੁਰਬਾਣੀ ਨਾਲ ਜੋੜਿਆ ਜਾ ਰਿਹਾ ਹੈਗਾ ਤੇ ਸਾਡੇ ਨਾਲ ਜਿਹੜੇ ਸਿੱਖ ਆਗੂ ਵੀ ਜੁੜੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।
ਅੱਜ ਜਿਹੜਾ ਪ੍ਰਕਾਸ਼ ਦਿਹਾੜਾ ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈਗਾ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਹੈਗੇ ਕਿਲ੍ਹਾ ਮੁਬਾਰਕ?
ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਜਗਤ ਗੁਰੂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਸਮੁੱਚੀਆਂ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਕੱਲ੍ਹ ਸਾਰੇ ਸ਼ਹਿਰ ਦੀਆਂ ਪ੍ਰਭਾਤ ਫੇਰੀਆਂ ਇਸ ਪਾਵਨ ਸਥਾਨ ਤੇ ਇਕੱਤਰ ਹੋਈਆਂ, ਜੋ ਸਾਰੇ ਵੱਖ-ਵੱਖ ਸਥਾਨਾਂ ਤੋਂ ਆ ਕਰਕੇ ਸ਼ਬਦ ਕੀਰਤਨ ਕਰਦੀਆਂ ਸੰਗਤਾਂ ਇਸ ਸਥਾਨ ਤੇ ਪਹੁੰਚੀਆਂ ਅਤੇ ਸੰਗਤ ਗੁਰੂ ਜੀ ਨੂੰ ਨਮਸਕਾਰ ਕਰਕੇ ਇਲਾਹੀ ਬਾਣੀ ਦੇ ਹਰਜਸ ਕੀਰਤਨ, ਸ਼ਬਦ ਕੀਰਤਨ ਸੰਗਤਾਂ ਨੇ ਕੀਤੇ ਅਤੇ ਸਮਾਪਤੀ ਪ੍ਰਭਾਤ ਫੇਰੀਆਂ ਦੀ ਇਸ ਪਾਵਨ ਸਥਾਨਾਂ ਤੇ ਸਾਲਾਨਾ ਹੀ ਹੁੰਦੀ ਹੈ। ਇਸ ਵਾਰੀ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਸਮਾਪਤੀ ਕੀਤੀ। ਅੱਜ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਵਿਸ਼ੇਸ਼ ਸਮਾਗਮ ਜੋ ਖੁੱਲ੍ਹੇ ਪੰਡਾਲ ਦੇ ਵਿੱਚ ਹੋ ਰਹੇ ਹਨ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਜਥੇ, ਕੀਰਤਨੀ ਜਥੇ, ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਜਥਾ ਪਹੁੰਚ ਰਿਹਾ ਹੈ, ਜੋ ਤਕਰੀਬਨ 12:45 ਤੋਂ 2 ਵਜੇ ਤੱਕ ਸੰਗਤਾਂ ਨੂੰ ਇਲਾਹੀ ਬਾਣੀ ਦੇ ਹਰਜਸ ਕੀਰਤਨ ਦੇ ਨਾਲ ਜੋੜੇਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਸ ਸਿਧਾਂਤ ਤੇ ਆਪਾਂ ਨੂੰ ਵੀ ਪਹਿਰਾ ਦੇਣਾ ਚਾਹੀਦਾ ਹੈ। ਇਹ ਜੋ ਸਿੱਖ ਕੌਮ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਇਸ ਕਰਕੇ ਹੀ ਆਪਾਂ ਹਰ ਰੋਜ਼ ਅਰਦਾਸ ਦੇ ਵਿੱਚ ਦੋਵੇਂ ਟਾਈਮ ਹਰ ਸਿੱਖ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦਾ ਹੈ। ਸੋ ਆਪਾਂ ਸਤਿਗੁਰੂ ਜੀ ਦੇ ਉਪਦੇਸ਼ਾਂ ਨੂੰ ਕਮਾਈਏ, ਦੀਨ ਦੁਨੀਆ ਦੀ ਲੋਕਾਈ ਦੀ ਸੇਵਾ ਕਰੀਏ, ਗੁਰੂ ਸਾਹਿਬ ਦੀ ਸੇਵਾ ਕਰੀਏ। ਇਹੀ ਸਤਿਗੁਰੂ ਜੀ ਨੇ ਆਪਾਂ ਨੂੰ ਆਪਣੇ ਉਪਦੇਸ਼ ਬਖਸ਼ਿਸ਼ ਕੀਤੇ ਹਨ। ਸਰਬੱਤ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਉਪਦੇਸ਼ ਦਿੱਤਾ ਗਿਆ ਸੀਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਰ ਅੱਜ ਕੱਲ੍ਹ ਦੀ ਲੁਕਾਈ ਹੈ ਜਿਹੜੀ, ਉਹ ਇਸ ਵੰਡ ਛਕੋ ਤੋਂ, ਕਿਰਤ ਕਰੋ ਤੋਂ ਦੂਰ ਹੁੰਦੀ ਜਾ ਰਹੀ ਹੈ।
ਜੋ ਸਤਿਗੁਰੂ ਜੀ ਨੇ ਆਪਾਂ ਨੂੰ ਕਿਰਤ ਕਰਨਾ, ਨਾਮ ਜਪਣਾ ਅਤੇ ਵੰਡ ਛਕਣ ਦਾ ਜੋ ਸਿਧਾਂਤ ਬਹੁਤ ਉੱਚਾ ਉੱਚਾ ਸਿਧਾਂਤ ਹੈ, ਆਪਾਂ ਨੂੰ ਇਸ ਤੇ ਪਹਿਰਾ ਦੇਣਾ ਚਾਹੀਦਾ ਹੈ। ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ, ਭਾਵੇਂ ਕਿ ਹਰ ਵਰਗ ਦੇ ਲੋਕ, ਹਰ ਵਰਗ ਦੀ ਸੰਗਤ, ਚਾਹੇ ਉਹ ਹਿੰਦੂ ਵੀਰ ਹਨ, ਚਾਹੇ ਮੁਸਲਮਾਨ ਹਨ, ਈਸਾਈ ਹਨ, ਸਿੱਖ ਹਨ, ਸਾਰੇ ਹੀ ਇਸ ਕਰਕੇ ਹੀ ਆਪਾਂ ਸਤਿਗੁਰੂ ਜੀ ਨੂੰ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਦਰਜਾ ਦੇ ਰਹੇ ਹਾਂ ਅਤੇ ਸਾਰੀਆਂ ਸੰਗਤਾਂ ਸਤਿਗੁਰੂ ਜੀ ਨੂੰ ਜਗਤ ਗੁਰੂ ਮੰਨਦੀਆਂ ਹਨ। ਅਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਾਂ ਨੂੰ ਇਹ ਉਪਦੇਸ਼ ਦ੍ਰਿੜ ਕਰਵਾਇਆ ਕਿ ਕਿਰਤ ਕਰੋ, ਕਿਉਂਕਿ ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੈ। ਇਸ ਦੇ ਨਾਲ ਆਪਾਂ ਨੂੰ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਆਪਣੀ ਕਿਰਤ ਕਰਨੀ ਹੈ। ਉਸ ਕਿਰਤ ਦੇ ਵਿੱਚੋਂ 10ਵਾਂ ਜੋ ਹਿੱਸਾ ਹੈ, ਆਪਾਂ ਨੇ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰਾਂ ਦੇ ਲਈ ਅਤੇ ਜਾਂ ਲੋੜਵੰਦਾਂ ਦੀ ਲੋਕਾਈ ਦੀ ਸੇਵਾ ਦੇ ਲਈ ਵਰਤਣਾ ਹੈ। ਇਹ ਸਤਿਗੁਰੂ ਜੀ ਦਾ ਸਿਧਾਂਤ ਸੀ ਅਤੇ ਨਾਮ ਜਪਣ ਦੀ ਆਪਾਂ ਨੂੰ ਸਤਿਗੁਰੂ ਜੀ ਨੇ ਤਾਕੀਦ ਕੀਤੀ ਸਤਿਗੁਰੂ ਜੀ ਨੇ, ਕਿ ਜਿਸ ਕਰਕੇ ਆਪਾਂ ਇਸ ਭਵਜਲ ਸਾਗਰ ਤੋਂ ਪਾਰ ਹੋ ਸਕਦੇ ਹਾਂ। ਅਤੇ ਵੰਡ ਛਕਣ ਦਾ ਉਪਦੇਸ਼ ਸਤਿਗੁਰੂ ਜੀ ਨੇ ਆਪਾਂ ਨੂੰ, ਜੋ ਆਪਾਂ 10ਵਾਂ ਹਿੱਸਾ ਕੱਢਦੇ ਹਾਂ ਅਤੇ ਉਹ ਲੋਕਾਈ ਦੇ ਲਈ ਲੋੜਵੰਦਾਂ ਦੀ ਸਹਾਇਤਾ ਕਰੀਏ, ਇਹ ਸਤਿਗੁਰੂ ਜੀ ਦਾ ਬਹੁਤ ਸਰਬੋਤਮ ਸਿਧਾਂਤ ਹੈ। ਇਸ ਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ ਹੈ। ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਆਪਾਂ ਸਤਿਗੁਰੂ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਅਮਲ ਦੇ ਵਿੱਚ ਲਿਆਉਣਾ ਕਰੀਏ।
ਅਜੋਕੀ ਪੀੜ੍ਹੀ ਹੈ ਜਿਹੜੀ, ਉਹ ਜੇ ਕਹਿ ਦਈਏ ਤਾਂ ਸਿੱਖੀ ਧਰਮ ਤੋਂ ਦੂਰ ਹੁੰਦੀ ਜਾ ਰਹੀ ਆ, ਪਤੀਤ ਪੁਣੇ ਵੱਲ ਜਾ ਰਹੀ ਹੈ। ਕੇਸਾਧਾਰੀ ਹੁੰਦੇ ਸੀ ਅੱਗੇ, ਪੱਗ ਦਸਤਾਰ ਸਜਾਈ ਜਾਂਦੀ ਸੀ, ਪਰ ਉਸ ਤੋਂ ਦੂਰ ਹੁੰਦੀ ਜਾਂਦੀ ਹੈ। ਇਹਦੇ 'ਚ ਮਾਪਿਆਂ ਦਾ ਕਿੰਨਾ ਕੁ ਰੋਲ ਹੈ?
ਇਸ ਦੇ ਵਿੱਚ ਜੋ ਜੇਕਰ ਆਪਾਂ ਦੇਖਿਆ ਜਾਵੇ, ਧਰਮ ਦਾ ਪ੍ਰਚਾਰ ਹਰ ਗੁਰਦੁਆਰਾ ਸਾਹਿਬ, ਜਿਵੇਂ ਸ਼ਹਿਰ ਦੇ ਵਿੱਚ ਬੇਅੰਤ ਗੁਰਦੁਆਰੇ ਹਨ, ਗੁਰਦੁਆਰਾ ਸਾਹਿਬਾਂ ਦੇ ਵਿੱਚ ਹਰ ਰੋਜ਼ ਕੀਰਤਨ ਕਥਾ ਪ੍ਰਚਾਰ ਹੋ ਰਿਹਾ ਹੈ। ਪ੍ਰਚਾਰ ਦੀ ਕੋਈ ਘਾਟ ਨਹੀਂ ਹੈ, ਪਰ ਮਾਪਿਆਂ ਦਾ ਵੀ ਫਰਜ਼ ਬਣਦਾ ਹੈ। ਜਦੋਂ ਇੱਕ ਮਾਂ ਪਹਿਲਾ ਗੁਰੂ ਹੁੰਦਾ ਹੈ ਹਰ ਇੱਕ ਇਨਸਾਨ ਦਾ, ਜੇਕਰ ਮਾਤਾ ਪਿਤਾ ਉਸ ਨੂੰ ਸਿੱਧੇ ਰਾਹ ਪਾਉਣ ਤਾਂ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਮਾਤਾ ਪਿਤਾ ਦੀ ਆਗਿਆ ਨਾ ਮੰਨੇ ਅਤੇ ਇੱਕ ਚੰਗਾ ਇਨਸਾਨ ਨਾ ਬਣੇ। ਇਸ ਕਰਕੇ ਮਾਂ ਦਾ ਬਹੁਤ ਵੱਡਾ ਰੋਲ ਹੈ। ਮਾਂ ਨੂੰ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਪੁੱਤਰ ਨੂੰ, ਧੀ ਨੂੰ ਗੁਰੂ ਸਾਹਿਬ ਦੀਆਂ ਸਾਖੀਆਂ, ਜੋ ਪਹਿਲਾਂ ਦਾਦੀ ਮਾਂ ਤੋਂ ਆਪਾਂ ਸੁਣਦੇ ਸੀ, ਕਿ ਸਾਹਿਬਜ਼ਾਦਿਆਂ ਨੇ ਆਪਾਂ ਨੂੰ ਕਿਸ ਤਰ੍ਹਾਂ ਦਾ, ਸਾਹਿਬਜ਼ਾਦਿਆਂ ਨੇ ਨੀਹਾਂ ਦੇ ਵਿੱਚ ਚਿਣ ਕੇ ਇਸ ਦਸਤਾਰ ਦੀ, ਇਸ ਧਰਮ ਦੀ ਰਾਖੀ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀਆਂ ਦਿੱਤੀਆਂ, ਬੇਅੰਤ ਸਿੱਖ ਧਰਮ ਦੇ ਵਿੱਚ ਸ਼ਹੀਦੀਆਂ ਹੋਈਆਂ। ਉਹ ਅਕਸਰ ਹੀ ਆਪਾਂ ਪੁਰਾਣੇ ਬਜ਼ੁਰਗ ਜਾਂ ਪੁਰਾਤਨ ਆਪਣੇ ਵੱਡੇ ਵਡੇਰੇ ਬਜ਼ੁਰਗ ਸਨ, ਉਹ ਆਪਾਂ ਨੂੰ ਸ਼ਾਮ ਨੂੰ ਬੈਠ ਕੇ ਆਪਾਂ ਨੂੰ ਸਾਖੀਆਂ ਸੁਣਾਉਂਦੇ ਸਨ, ਆਪਾਂ ਜੁੜਦੇ ਸਨ ਸੀ। ਅਤੇ ਅੱਜ ਕਿਸੇ ਕੋਲੇ ਜੋ ਭੱਜ ਦੌੜ ਦਾ ਸਮਾਂ ਹੈ, ਅਜੋਕਾ ਸਮਾਂ ਜੋ ਇੱਕ ਮਨੁੱਖ ਮਸ਼ੀਨਰੀ ਬਣ ਚੁੱਕਿਆ ਹੈ, ਮਾਤਾ ਪਿਤਾ ਕੋਲੇ ਕੋਈ ਸਮਾਂ ਨਹੀਂ ਹੈ ਅਤੇ ਬੱਚੇ ਕੋਲੇ ਵੀ ਸਮਾਂ ਨਹੀਂ। ਇਸ ਕਰਕੇ ਆਪਾਂ ਸਾਂਝੇ ਪਰਿਵਾਰਾਂ ਦੇ ਵਿੱਚ ਰਹਿ ਕੇ ਅਤੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਆਪਾਂ ਸਿੱਖ ਧਰਮ ਦੇ ਨਾਲ ਜੁੜ ਸਕਦੇ ਹਾਂ। ਜੇਕਰ ਗੁਰੂ ਦੀ ਬਖਸ਼ਿਸ਼ ਆਪਾਂ ਲੈਣੀ ਹੈ, ਪਹਿਲਾਂ ਆਪਾਂ ਨੂੰ ਉਸ ਸਿਧਾਂਤਾਂ ਨੂੰ ਕਮਾਉਣਾ ਪਵੇਗਾ। ਇਸ ਕਰਕੇ ਸਤਿਗੁਰੂ ਜੀ ਦੇ ਆਪਾਂ ਸਿਧਾਂਤਾਂ ਨੂੰ ਕਮਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਵੀ ਮਾਂ ਇੱਕ ਜੇ ਪਹਿਲਾ ਗੁਰੂ ਹੁੰਦੇ ਹੈਗੇ, ਪਹਿਲਾ ਅਧਿਆਪਕ ਹੁੰਦਾ ਹੈ, ਉਹ ਆਪਣੇ ਬੱਚੇ ਨੂੰ ਕੋਈ ਵੱਡਾ ਵਿਦਵਾਨ ਵੀ ਬਣਾ ਸਕਦੀ ਹੈ, ਕੋਈ ਧਾਰਮਿਕ ਲੋਕ ਵੀ ਬਣਾ ਸਕਦੀ ਹੈ ਤੇ ਉਹ ਠੱਗ ਚੋਰ ਵੀ ਬਣਾ ਸਕਦੀ ਹੈ, ਕਿ ਵੱਡਾ ਰੋਲ ਹੈ ਮਾਂ ਦਾ।
ਕਿਉਂਕਿ ਆਪਾਂ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ ਹੈ। ਜਿਸ ਤਰ੍ਹਾਂ ਆਪਾਂ ਬਾਬਾ ਫਰੀਦ ਜੀ ਦੀ ਗੱਲ ਕਰੀਏ, ਉਹਨਾਂ ਨੂੰ ਇੱਕ ਮਾਂ ਦੇ ਉਪਦੇਸ਼ ਦੇ ਨਾਲ ਹੀ ਉਸਨੇ ਗੁਰੂ ਧਾਰਨ ਕੀਤਾ ਬਾਬਾ ਜੀ ਨੇ। ਇਸ ਕਰਕੇ ਹੀ ਉਹਨਾਂ ਨੇ ਇਸ ਸੰਸਾਰ ਦੇ ਵਿੱਚ ਜੋ ਬਾਬਾ ਫਰੀਦ ਜੀ ਦੀ ਬਾਣੀ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਹਦੇ ਵਿੱਚ ਮਾਂ ਦਾ ਬਹੁਤ ਵੱਡਾ ਰੋਲ ਸੀ। ਇਸ ਕਰਕੇ ਜਿਸ ਤਰ੍ਹਾਂ ਧਰੂ ਦੀ ਮਾਤਾ, ਉਸਨੇ ਉਸ ਨੂੰ ਦੱਸਣਾ ਕੀਤਾ ਕਿ ਆਪਣੇ ਕੋਲੇ ਰਾਜ ਭਾਗ ਇਸ ਕਰਕੇ ਨਹੀਂ ਹੈ ਕਿ ਆਪਾਂ ਪਹਿਲਾਂ ਪਿਛਲੇ ਜਨਮ ਦੇ ਵਿੱਚ ਨਾਮ ਨਹੀਂ ਜਪਿਆ। ਇਸ ਕਰਕੇ ਛੋਟੀ ਉਮਰ ਦੇ ਵਿੱਚ ਹੀ ਜੋ ਧਰੂ ਭਗਤ ਹੋਏ ਹਨ, ਉਹਨਾਂ ਨੇ ਨਾਮ ਜਪਣਾ ਸ਼ੁਰੂ ਕੀਤਾ, ਉਸ ਅਕਾਲ ਪੁਰਖ ਦੇ ਵਿੱਚ ਇੱਕ ਮਿੱਕ ਹੋਏ। ਅੱਜ ਉਹਨਾਂ ਦਾ ਵੀ ਗੁਰਬਾਣੀ ਦੇ ਵਿੱਚ ਨਾਮ ਦਰਜ ਹੈ। ਇਸ ਕਰਕੇ ਹੀ ਆਪਾਂ ਗੁਰਬਾਣੀ ਦੇ ਅਨੁਸਾਰ ਜੇਕਰ ਮੰਨੀਏ, ਗੁਰਬਾਣੀ ਦੇ ਅਨੁਸਾਰ ਮਾਂ ਦਾ ਬਹੁਤ ਵੱਡਾ ਰੋਲ ਹੈ। ਵੱਡੇ ਵੱਡੇ ਭਗਤ, ਸੂਰਮੇ ਅਤੇ ਦਾਨੀ ਇੱਕ ਮਾਂ ਦੀ ਕੁੱਖ ਤੋਂ ਜਨਮ ਲੈ ਕੇ ਪੈਦਾ ਹੁੰਦੇ ਹਨ। ਪੈਦਾ ਹੋ ਕਰਕੇ ਜੇਕਰ ਮਾਂ ਦਾ ਰੋਲ ਇਹ ਬਹੁਤ ਵੱਡਾ ਹੈ ਕਿ ਜੇ ਉਸ ਨੂੰ ਸਿੱਖਿਆ ਦਿੱਤੀ ਜਾਵੇ ਕਿ ਪੁੱਤ, ਇਸ ਪਾਸੇ ਇਹ ਗਲਤ ਰਸਤਾ ਹੈ, ਇਹ ਸਹੀ ਰਸਤਾ ਹੈ। ਧਰਮ ਦੇ ਵਿੱਚ ਖਾਸ ਕਰਕੇ ਜੋੜਨ ਲਈ ਮਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਗੁਰਬਾਣੀ ਨੇ ਵੀ ਇਹ ਫੈਸਲਾ ਆਪਾਂ ਨੂੰ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਹੈੱਡ ਗ੍ਰੰਥੀ ਬੂਟਾ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇੱਕ ਮਾਂ ਦਾ ਜਿਹੜਾ ਬਹੁਤ ਵੱਡਾ ਰੋਲ ਹੁੰਦਾ ਹੈਗਾ, ਉਹ ਆਪਣੇ ਧੀ ਪੁੱਤ ਨੂੰ ਠੱਗ ਚੋਰ ਵੀ ਬਣਾ ਸਕਦੀ ਹੈ ਤੇ ਵੱਡਾ ਵਿਦਵਾਨ ਜਾਂ ਧਰਮੀ ਪੁਰਸ਼ ਵੀ ਬਣਾ ਸਕਦੇ ਆ, ਕਿਉਂਕਿ ਉਹ ਜਿਹੜੀ ਮਾਂ ਹੈਗੀ, ਉਹ ਇੱਕ ਵੱਡਾ ਗੁਰੂ ਹੁੰਦੀ ਹੈ ਜਾਂ ਵੱਡਾ ਅਧਿਆਪਕ ਹੁੰਦੀ ਹੈ, ਪਹਿਲਾ ਅਧਿਆਪਕ ਹੁੰਦੀ ਹੈਗੀ। ਬਠਿੰਡਾ ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਜੀ। ਜਨਮ ਦਿਹਾੜੇ ਦੀ ਗੁਰਪੁਰਬ ਦੀ ਖੁਸ਼ੀ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਆਪਾਂ ਬਹੁਤ ਹੀ ਭਾਗਾਂ ਵਾਲੇ ਆ ਜਿਹੜੇ ਅੱਜ ਆਪਣੇ ਗੁਰੂ ਘਰ ਵਿਖੇ ਦਰਸ਼ਨ ਕਰਨ ਆਏ ਆ ਜੀ। ਔਰ ਗੁਰੂ ਦੀਆਂ ਰੌਣਕਾਂ ਲੱਗੀਆਂ, ਸਾਰੀ ਸਾਧ ਸੰਗਤ ਜੀ। ਬਹੁਤ ਖੁਸ਼ੀ ਦੀ ਅੱਜ ਗੱਲ ਹੈਗੀ ਹੈ ਜੀ, ਜਦੋਂ ਆਪਣੇ ਗੁਰੂ ਸਾਹਿਬ ਜੀ ਦਾ ਜਨਮ ਦਿਹਾੜਾ, ਗੁਰਪੁਰਬ ਹੈ ਜੀ। ਤੇ ਹੋਰ ਮੈਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਖਾਲਸਾ ਜੀ, ਕੀ ਨਾਮ ਹੈਗਾ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਮੇਰਾ ਨਾਮ ਜੀ ਕੁਲਦੀਪ ਕੌਰ ਖਾਲਸਾ ਹੈ ਤੇ ਅੱਜ ਦੇ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। ਸੋ ਇਸ ਮੌਕੇ ਅਸੀਂ ਕਿਲ੍ਹਾ ਮੁਬਾਰਕ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਹਾਂ। ਸੋ ਇੱਥੇ ਬਹੁਤ ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ, ਪਰ ਬੀਬੀਆਂ ਦੇ ਬਹੁਤ ਘੱਟ ਅੰਮ੍ਰਿਤ ਛਕੇ ਹੋਏ ਹਨ। ਅਸੀਂ ਦੇਖ ਰਹੇ ਹਾਂ ਕਿ ਬੱਚੇ ਵੀ ਬਹੁਤ ਘੱਟ ਅੰਮ੍ਰਿਤਧਾਰੀ ਹਨ, ਪਰ ਇਹ ਸਭ ਕੁਝ ਇੱਕ ਮਾਂ ਦੇ ਸਿਰ ਤੇ ਹੀ ਹੁੰਦਾ ਹੈ। ਅਗਰ ਮਾਂ ਚੰਗੀ ਸਿੱਖਿਆ ਦੇਵੇ ਤਾਂ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾ ਸਕਦੀ ਹੈ, ਗੁਰੂ ਦੇ ਲੜ ਲਾ ਸਕਦੀ ਹੈ, ਚੰਗੀ ਸਿੱਖਿਆ ਦੇ ਸਕਦੀ ਹੈ, ਮੋਬਾਈਲਾਂ ਤੋਂ ਦੂਰ ਰੱਖ ਸਕਦੀ ਹੈ। ਸੋ ਅਸੀਂ ਜੇ ਇੱਕ ਫੈਮਿਲੀ ਦੇ ਵਿੱਚ ਰਹਿ ਕੇ ਅਸੀਂ ਜ਼ਿਆਦਾਤਰ ਮੈਂਬਰ, ਕਿਉਂਕਿ ਬੱਚਾ ਤਾਂ ਇੱਕ ਜਾਂ ਦੋ ਹੀ ਹੁੰਦੇ ਹਨ, ਵੱਡੇ ਫੈਮਿਲੀ ਮੈਂਬਰ ਜ਼ਿਆਦਾ ਹੁੰਦੇ ਹਨ ਅਤੇ ਉਹ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ ਹਨ, ਗੁਰੂ ਬਾਰੇ ਦੱਸ ਸਕਦੇ ਹਨ, ਆਪਣੇ ਦਸਾਂ ਗੁਰੂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਗੁਰਪੁਰਬ ਦੇ ਮੌਕੇ ਤੇ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਠੀਕ ਹੈ, ਅਸੀਂ ਕਚਹਿਰੀਆਂ ਤੋਂ ਆਏ ਹਾਂ ਆਪਾਂ, ਠੀਕ ਹੈ। ਮੈਂ ਪਰਮਜੀਤ ਕੌਰ PLV, ਠੀਕ ਹੈ। ਸਾਨੂੰ ਇੱਥੇ ਕਿਲ੍ਹਾ ਸਾਹਿਬ ਗੁਰਦੁਆਰਾ ਜੀ ਆ ਕੇ ਬਹੁਤ ਅੱਛਾ ਲੱਗਿਆ। ਬਹੁਤ ਜ਼ਿਆਦਾ ਸੰਗਤ ਨੂੰ ਵੇਖ ਕੇ ਰੂਹ ਖੁਸ਼ ਹੋਈ ਜੀ ਇੱਥੇ, ਤੇ ਅਸੀਂ ਚਾਹੁੰਦੇ ਹਾਂ ਬਸ ਐਦਾਂ ਹੀ ਸੰਗਤ ਇੱਥੇ ਜੁੜੀ ਰਵੇ। ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। Thank you.
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੇਰਾ ਨਾਮ ਮਮਤਾ ਜੈਨ ਹੈ, ਪ੍ਰੈਜ਼ੀਡੈਂਟ ਆਸ਼ੀਰਵਾਦ ਵੈਲਫੇਅਰ ਸੁਸਾਇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਨ ਹੈ, ਤਾਂ ਅੱਜ ਗੁਰਪੁਰਬ ਵੀ ਹੈਗਾ। ਤੇ ਗੁਰਪੁਰਬ ਦੇ ਮੌਕੇ ਤੇ ਅੱਜ ਸ਼੍ਰੀ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਨੇ ਖੂਨਦਾਨ ਕੈਂਪ ਲਗਾਇਆ ਹੋਇਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਖੂਨਦਾਨ ਮਹਾਦਾਨ। ਖੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਫੈਕਟਰੀਆਂ ਵਿੱਚ ਜਾਂ ਕਾਰਖਾਨਿਆਂ ਵਿੱਚ ਨਹੀਂ ਬਣਦੀ। ਤਾਂ ਜਿਹੜੇ ਵੀ ਲੋਕ ਖੂਨਦਾਨ ਕਰਦੇ ਆ, ਇੱਥੇ ਅੱਜ ਦੇ ਪਵਿੱਤਰ ਦਿਹਾੜੇ ਤੇ ਖੂਨਦਾਨ ਕਰ ਰਹੇ ਆ, ਉਹ ਸਾਰੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਦਿੱਤਾ ਹੋਇਆ ਜਿਹੜਾ ਖੂਨ ਹੈ, ਅਲੱਗ-ਅਲੱਗ ਪੇਸ਼ੈਂਟਾਂ ਨੂੰ ਦਿੱਤਾ ਜਾਂਦਾ, ਜਿਨ੍ਹਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ। ਅਸੀਂ ਮਤਲਬ ਦਾਨ ਹਰ ਤਰ੍ਹਾਂ ਦਾ ਕਰਦੇ ਹਾਂ, ਪਰ ਜਿਹੜਾ ਖੂਨਦਾਨ ਹੈ ਉਹ ਮਹਾਦਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਗੋਗਾ, ਮੁੱਖ ਸੇਵਾਦਾਰ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਤੋਂ। ਅੱਜ ਪਵਿੱਤਰ ਧਰਤੀ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਦੇ ਵਿੱਚ ਤੁਸੀਂ ਦੇਖੋ, ਬੀਬੀਆਂ ਨੇ ਤੇ ਸਾਡੇ ਜਿਹੜੇ ਡੋਨਰ ਹੈ, ਪੁਰਾਣੇ ਸਮੇਂ ਤੋਂ ਚੱਲ ਰਿਹਾ ਹੈ, ਬੜੇ ਉਤਸ਼ਾਹ ਹੋ ਕੇ ਇਸ ਪਵਿੱਤਰ ਧਰਤੀ ਦੇ ਉੱਪਰ ਬਲੱਡ ਦੇ ਰਹੇ ਹਨ। ਇਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਸੁਸਾਇਟੀ ਵੱਲੋਂ। ਇਹ ਹਰ ਸਾਲ ਦੀ ਤਰ੍ਹਾਂ ਇਹ 18ਵਾਂ ਇਹ ਖੂਨਦਾਨ ਕੈਂਪ ਹੈ। ਹਰ ਸਾਲ ਦੀ ਤਰ੍ਹਾਂ ਇਹ ਆ ਕੇ ਸੇਵਾ ਲੁੱਟਦੇ ਹਨ। ਅਸੀਂ ਸੁਸਾਇਟੀ ਵੱਲੋਂ ਇਹਨਾਂ ਵੀਰਾਂ ਦਾ ਤੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸ ਤਰ੍ਹਾਂ ਸੇਵਾ ਕਰਦੇ ਹਨ। ਇਹਨਾਂ ਦਿੱਤਾ ਹੋਇਆ ਖੂਨ ਸਾਰੇ ਜ਼ਰੂਰਤਮੰਦਾਂ ਵਾਸਤੇ, ਜਿਵੇਂ ਥੈਲੋਸੀਮੀਆ ਗਿਆ, ਡਾਇਲਸਿਸ ਕੇਸ ਹੋ ਗਏ, ਐਕਸੀਡੈਂਟ ਕੇਸ ਹੋ ਗਿਆ, ਡਿਲੀਵਰੀ ਕੇਸ ਹੋ ਗਏ, ਸਿਵਲ ਹਸਪੀਟਲ ਦੀ ਟੀਮ ਉਹਨਾਂ ਨੂੰ ਸਾਰਾ ਬਲੱਡ ਜਾਣਾ ਹੈ। ਬਲੱਡ ਵੀ ਫ੍ਰੀ ਹੈ ਉੱਥੇ। ਇੱਕ ਹੋਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਜਾਣਕਾਰੀ ਦੇਣਾ ਚਾਹੁੰਦੇ ਹਾਂ। ਅੱਜ ਇਸ ਦਿਨਾਂ ਦੇ ਵਿੱਚ ਜਿਵੇਂ ਡੇਂਗੂ ਚੱਲਿਆ ਹੋਇਆ, ਡੇਂਗੂ ਦੇ ਵਿੱਚ ਇੱਕ ਐਸਡੀਪੀ ਕਿੱਟ ਹੁੰਦੀ ਹੈ। ਜੇਕਰ ਤੁਸੀਂ ਪ੍ਰਾਈਵੇਟ ਜਾਂਦੇ ਹੋ, ਪ੍ਰਾਈਵੇਟ ਦੇ ਵਿੱਚ 11-12 ਹਜ਼ਾਰ ਦੀ ਕਿੱਟ ਹੈ। ਸਿਵਲ ਹਸਪੀਟਲ ਦੇ ਵਿੱਚ ਜਿਹੜਾ ਉੱਥੇ ਐਡਮਿਟ ਹੈਗਾ, ਉਹ ਕਿੱਟ ਬਿਲਕੁਲ ਫ੍ਰੀ ਹੈ, ਉਹਨੂੰ ਕੋਈ ਇੱਕ ਰੁਪਈਆ ਵੀ ਚਾਰਜ ਹੈ ਨਹੀਂ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਕਮੇਟੀ ਜਿਹੜੀ ਹੈ ਸੁਸਾਇਟੀ, ਉਹਨਾਂ ਦੇ ਵੱਲੋਂ ਵੀ ਧੰਨਵਾਦ ਕਰਦੇ ਹਾਂ ਜੇ ਇਸ ਤਰ੍ਹਾਂ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਓ ਸੀ, ਫੜਾਓ ਸੀ।
ਫੇਰ ਹੀ ਜਾਓ।
ਬੋਲ ਪੈਣ।
ਫੇਰੀ ਫੇਰੀ।
ਵੈਸੇ ਜਿਹੋ ਜਿਹਾ ਬੰਦਾ ਉਹੋ ਜਿਹਾ ਸਮਾਨ ਮਿਲਦਾ ਇਹਨੂੰ, ਹਨਾ?
ਪੈਕ ਕਰ।
ਜਿਹੜੇ ਇਹ ਪੱਤਰਕਾਰ ਸਾਹਿਬਾਨ ਆਪਣੇ ਦਰਮਿਆਨ ਪਹੁੰਚੇ ਨੇ, ਕਵਰਿੰਗ ਕਰ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ।
ਹੋਰ ਮੁਸ਼ਕਿਲ ਸੇਵਾ ਦੇਣਾ ਜੀ, ਸੇਵਾ ਤਾਂ ਹੀ ਲੱਗੂ ਚੱਲੀ ਜਾਣਾ।
ਨੇ।
ਤੂੰ ਇਹ ਨਹੀਂ ਕਹਿ ਸਕਦਾ ਕਿ ਮੇਰੀ। ਉਹ ਬਾਬਾ ਇੰਨੀ ਦੁਨੀਆ।
ਸਾਰਾ ਬਠਿੰਡਾ ਹੀ ਚੱਲ ਕੇ।
ਵਾਹਿਗੁਰੂ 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 ਵਾਹਿਗੁਰੂ। ਆਪਾਂ ਨੂੰ ਇੱਥੇ ਵਿੱਚ ਲੈ ਕੇ ਜਾਊਗਾ ਕਿ ਨਹੀਂ?
ਚੱਲ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ